ਅੱਜ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਭੂਮੀ ਵਿਖੇ ਸਥਿਤ ਸ਼ਨੀਦੇਵ ਮੰਦਰ ਲੰਗਰ ਲਗਾਇਆ ਜਾ ਰਿਹਾ ਹੈ। ਸਾਰੇ ਵੀਰਾਂ ਨੂੰ ਵੱਧ ਚੜ੍ਹ ਕੇ ਇਸ ਪਵਿੱਤਰ ਕਾਰਜ ਵਿੱਚ ਸ਼ਾਮਿਲ ਹੋਣ ਦੀ ਬੇਨਤੀ ਕੀਤੀ ਗਈ ਹੈ। ਇਸ ਵਿੱਚ ਅਰੁਣਾ ਅਰੋੜਾ ਦਾ ਯੋਗਦਾਨ ਵੀ ਦੇਖਣ ਨੂੰ ਮਿਲਿਆ। ਲੋਕਾਂ ਦੇ ਵੱਲੋਂ ਅਰੁਣਾ ਅਰੋੜਾ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਲੰਗਰ ਦੀ ਸੇਵਾ ਵੀ ਕੀਤੀ ਗਈ, ਜਿੱਥੇ ਹੋਰ ਲੋਕਾਂ ਦੇ ਵੱਲੋਂ ਵੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਵੱਧ ਚੜ੍ਹ ਕੇ ਯੋਗਦਾਨ ਵੀ ਦਿੱਤਾ ਜਾ ਰਿਹਾ ਹੈ। 4 ਜਨਵਰੀ ਦਿਨ ਸ਼ਨੀਵਾਰ ਨੂੰ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰਿਆਂ ਨੂੰ ਇਸ ਦਾ ਨਿਯੌਤਾ ਵੀ ਦਿੱਤਾ ਜਾ ਰਿਹਾ ਹੈ।
ਜੈ ਸ਼ਨੀਦੇਵ ਮਹਾਰਾਜ ਜੀ ਦੀ। ਔਰ Jalandhar City Live ਦੇਖਦੇ ਹੋਏ ਸਾਰੇ ਹੀ ਮੈਂ ਸਰੋਤਿਆਂ ਨੂੰ ਅੱਜ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ ਔਰ ਸ਼ਨੀਦੇਵ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਨਮਨ ਕਰਕੇ ਕਹਿੰਦਾ ਆ ਕਿ ਹੇ ਸ਼ਨੀਦੇਵ ਮਹਾਰਾਜ, ਸਭ ਦੇ ਘਰਾਂ ਪਰਿਵਾਰਾਂ 'ਚ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਤੰਦਰੁਸਤੀਆਂ ਦੇਣਾ, ਸਭ ਦੇ ਬੱਚਿਆਂ ਨੂੰ ਵਿੱਦਿਆ ਦੇਣਾ ਔਰ ਬੱਚੇ ਜੋ ਹਨ ਆਪਣੇ ਮਾਂ-ਬਾਪ ਦਾ ਸਤਿਕਾਰ ਕਰਨ, ਜਿੰਨਾ ਵੀ ਸਤਿਕਾਰ ਹੋ ਸਕੇ ਉਹ ਸਤਿਕਾਰ ਕਰਨ। ਔਰ ਬਾਕੀ ਜੋ ਕਿ ਹਰ ਵਰਸ਼ ਦੀ ਤਰ੍ਹਾਂ ਇਸ ਵਰਸ਼ ਵੀ ਜੋ ਅਸੀਂ 2025 ਦੀਆਂ ਵਧਾਈਆਂ ਦਿੱਤੀਆਂ ਨੇ, ਅਸੀਂ ਹਰ ਸਾਲ ਦੀ ਤਰ੍ਹਾਂ ਸ਼ਿਵਪੁਰੀ ਮਾਡਲ ਟਾਊਨ ਦੇ ਜੋ ਕਿ ਆਪਣੇ ਸ਼ਨੀਦੇਵ ਮਹਾਰਾਜ ਦਾ ਟੈਂਪਲ ਅੰਦਰ ਬਾਹਰ ਅਸੀਂ ਜੋ ਇੱਕ ਲੰਗਰ ਦੀ ਵਿਵਸਥਾ ਕਰਾਉਂਦੇ ਆ ਔਰ ਜੋ ਇਹ ਲੰਗਰ ਹੈ, ਇਹ ਉਹ ਮਹਾਰਾਜ ਦੀ ਕਿਰਪਾ ਆ, ਅਸੀਂ ਕੌਣ ਹੁੰਦੇ ਆ। ਔਰ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੁਹਾਡੇ ਵਰਗੇ ਜੋ ਕਿ ਮੇਰੇ ਯਾਰ, ਦੋਸਤ, ਮਿੱਤਰ, ਸੱਜਣ, ਰਿਸ਼ਤੇਦਾਰ, ਸਕੇ ਸੰਬੰਧੀ ਸਾਰਿਆਂ ਦੀਆਂ ਬਲੈਸਿੰਗ ਹੈਗੀਆਂ ਨੇ ਔਰ ਜਿਹਦੇ ਨਾਲ ਇਹ ਜੋ ਅਸੀਂ ਇੱਥੋਂ ਤੱਕ ਪਹੁੰਚ ਜਾਂਦੇ ਹੈਗੇ ਆ। ਔਰ ਸਾਡੇ ਵਿੱਚ ਅੱਜ ਉਚੇਚੇ ਤੌਰ ਤੇ ਸਾਡੇ ਪੰਜਾਬ ਸਰਕਾਰ ਦੇ ਡਿਪਟੀ ਡਾਇਰੈਕਟਰ ਸਰਦਾਰ ਮਨਵਿੰਦਰ ਸਿੰਘ ਜੀ ਆਏ ਹੋਏ ਨੇ, ਬਾਵਾ ਜੀ ਆਏ ਹੋਏ ਨੇ, ਮਜੀਠੀਆ ਸਾਹਿਬ ਆਏ ਹੋਏ ਨੇ, ਸਾਡੇ ਭਰਾ ਨੇ ਮਜੀਠੇ ਵਾਲੇ, ਠੀਕ ਹੈ, ਲਾਲੀ ਘੁੰਮਣ ਜੀ ਨੇ ਮਾਡਲ ਟਾਊਨ ਤੋਂ ਚੇਅਰਮੈਨ, ਘਨਸ਼ਾਮ ਸਵੀਟ ਸ਼ਾਪ ਤੋਂ ਨੇ, ਬਾਬਾ ਜੀ ਨੇ, ਸਾਡੇ ਸਤਪਾਲ ਜੀ ਨੇ, ਰਾਜੇਸ਼ ਜੀ ਨੇ ਸਾਡੇ ਬਰਨਿੰਗ ਨਿਊਜ਼ ਤੋਂ, ਸਾਡੇ ਪ੍ਰਧਾਨ ਸੁਰਿੰਦਰਪਾਲ ਜੀ ਆਏ ਨੇ, ਪ੍ਰਧਾਨ ਸੰਦੀਪ ਸ਼ਾਹੀ ਜੀ ਆਏ ਨੇ, ਗਗਨ ਜੀ ਆਏ ਨੇ, ਸਿੱਧੂ ਜੀ ਆਏ ਨੇ, ਰਾਹੁਲ ਜੀ ਆਏ ਨੇ। ਜੇ ਮੈਂ ਨਾਵਾਂ ਦੇ ਵਿਸਤਾਰ 'ਚ ਗਿਆ, ਸਾਡੇ ਜਲੰਧਰ 6 ਨੰਬਰ ਡਿਵੀਜ਼ਨ ਤੋਂ SHO ਸਾਹਿਬ ਭੂਸ਼ਣ ਜੀ ਆਏ ਹੋਏ ਨੇ ਉਚੇਚੇ ਤੌਰ ਤੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਸ਼ਨੀਦੇਵ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਨਮਨ ਕੀਤਾ ਹੈ ਕਿ ਹੇ ਸ਼ਨੀਦੇਵ ਮਹਾਰਾਜ, ਹਰ ਘਰ ਦੇ ਵਿੱਚ ਆਪਣਾ ਮਿਹਰ ਭਰਿਆ ਹੱਥ ਰੱਖੋ ਔਰ ਤੰਦਰੁਸਤੀ ਦਿਓ ਸਾਰਿਆਂ ਨੂੰ। ਸ਼ਾਹੀ ਸਾਹਿਬ ਆਏ ਨੇ PNL news ਤੋਂ ਤੇ ਪ੍ਰਧਾਨ ਨੇ ਮੀਡੀਆ ਤੋਂ, ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਔਰ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਜੋ ਕਿ ਚੌਥਾ ਸਤੰਭ ਮੰਨਿਆ ਜਾਂਦਾ ਹੈ ਮੀਡੀਆ, ਜੋ ਕਿ ਮੀਡੀਆ ਜੋ ਸੱਚ ਕਾ ਆਇਨਾ ਆ, ਤੇ ਮੈਂ ਇਹੀ ਕਿਰਪਾ ਕਰਨ ਪ੍ਰਮਾਤਮਾ ਸਾਰੇ ਮੀਡੀਆ ਵਾਲੇ ਭਰਾਵਾਂ ਤੇ ਵੀ, ਤੇ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਣ। ਇਮਰਾਨ ਜੀ ਆਏ ਹੋਏ ਨੇ ਸਾਡੇ ਵਿੱਚ, ਸਤਪਾਲ ਜੀ ਆਏ ਹੋਏ ਨੇ, ਔਰ ਮੈਂ ਅੱਜ ਆਪਣੇ ਵੱਲੋਂ, ਆਪਣੀ ਸੰਸਥਾ ਵੱਲੋਂ ਔਰ ਮੈਂ ਆਪਣੇ ਦੁੱਗਲ ਪਰਿਵਾਰ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਨਵਾਂ ਸਾਲ ਬਹੁਤ ਵਧੀਆ ਆ ਸਾਰਿਆਂ ਲਈ ਤੇ ਪ੍ਰਮਾਤਮਾ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਜੀ।